ਪੰਜਾਬ ਦੇ ਵਿੱਚ ਇੱਕ ਬੇਹੱਦ ਹੀ ਵੱਡੀ ਘਟਨਾ ਵਾਪਰ ਗਈ ਹੈ, ਜਿੱਥੇ ਕਿ ਇੱਕ 13 ਸਾਲ ਦੀ 8ਵੀਂ ਜਮਾਤ ਵਿੱਚ ਪੜ੍ਹਨ ਵਾਲੀ ਬੱਚੀ ਨੇ ਇੱਕ ਵੱਡਾ ਕਾਂਡ ਕਰ ਦਿੱਤਾ ਹੈ। ਯਾਨੀ ਕਿ ਹੁਣ ਅੱਜ ਕੱਲ੍ਹ ਦੇ ਬੱਚੇ ਜਦੋਂ ਟੀਵੀ ਸੀਰੀਅਲ ਦੇਖਦੇ ਨੇ ਕੋਈ ਵੀ, ਤਾਂ ਜੋ ਸੀਰੀਅਲ ਦੇ ਵਿੱਚ ਹੁੰਦਾ ਹੈ, ਕਈ ਵਾਰ ਬੱਚੇ ਉਹ ਜੋ ਹੈ ਹੀ ਕੁਝ ਕਰਨ ਬਾਰੇ ਸੋਚ ਲੈਂਦੇ ਨੇ। ਤੇ ਦੱਸ ਦਈਏ ਕਿ ਦੁਰਾਹੇ ਤੋਂ ਇੱਕ ਬੇਹੱਦ ਹੀ ਹੈਰਾਨ ਕਰ ਦੇਣ ਵਾਲੀ ਖਬਰ ਸਾਹਮਣੇ ਆਈ ਹੈ, ਜਿੱਥੇ ਕਿ ਇੱਕ 13 ਸਾਲ ਦੀ ਮਾਸੂਮ ਬੱਚੀ ਨੇ ਆਪਣੇ ਆਪ ਨੂੰ ਖਤਮ ਕਰ ਲਿਆ ਹੈ। ਯਾਨੀ ਕਿ ਘਟਨਾ ਇਸ ਕਦਰ ਵਾਪਰਦੀ ਹੈ ਜਦੋਂ ਕਿ ਬੱਚੇ ਜੋ ਸੀ, ਯਾਨੀ ਕਿ ਉਹ 13 ਸਾਲ ਦੀ ਜਿਹੜੀ ਬੱਚੀ ਸੀਗੀ, ਉਹ ਗੁਆਂਢੀਆਂ ਦੇ ਬੱਚਿਆਂ ਨਾਲ ਘਰ ਦੇ ਵਿੱਚ ਬੈਠ ਕੇ ਜਿੱਥੇ ਕਿ ਸੀਆਈਡੀ ਸੀਰੀਅਲ ਦੇਖ ਰਹੀ ਸੀ, ਤਾਂ ਸੀਰੀਅਲ ਦੇ ਵਿੱਚ ਕੁਝ ਅਜਿਹਾ ਹੀ ਦ੍ਰਿਸ਼ ਖੌਫਨਾਕ ਨਜ਼ਰ ਆਇਆ ਕਿ ਲੜਕੀ ਨੇ ਉਸ ਦ੍ਰਿਸ਼ ਦੀ ਨਕਲ ਕਰਨ ਬਾਰੇ ਸੋਚਿਆ। ਤਾਂ ਉਸ ਬੱਚੀ ਨੇ ਕੀ ਕੀਤਾ ਕਿ ਉਸਦੇ ਵੱਲੋਂ ਜੋ ਹੈ ਗਲੇ ਦੇ ਵਿੱਚ ਤਾਰ ਪਾ ਕੇ ਆਪਣੇ ਆਪ ਨੂੰ ਜੋ ਹੈ ਲਟਕਾ ਲਿਆ ਗਿਆ, ਯਾਨੀ ਕਿ ਉਸ ਨਾਟਕ ਦੀ ਨਕਲ ਕਰਨ ਦੀ ਕੋਸ਼ਿਸ਼ ਕੀਤੀ ਤੇ ਅਚਾਨਕ ਟੇਬਲ ਜਿਹੜਾ ਖਿਸਕ ਗਿਆ, ਤਾਂ ਉਸ ਜਿਹੜੀ ਬੱਚੀ ਆ ਅਚਾਨਕ ਹੀ ਉਸ ਦਰਦਨਾਕ ਹਾਦਸੇ ਦਾ ਸ਼ਿਕਾਰ ਹੋ ਗਈ, ਯਾਨੀ ਕਿ ਉਸ ਦੀ ਜੀਵਨ ਲੀਲਾ ਸਮਾਪਤ ਹੋ ਗਈ। ਮੰਦਭਾਗੀ ਘਟਨਾ ਜਿਹੜੀ ਇੱਕ ਵਾਪਰੀ ਹੈ ਪਰਿਵਾਰ ਦੇ ਨਾਲ। ਤਾਂ ਮੌਕੇ ਤੇ ਬੱਚੇ ਦੇਖ ਕੇ ਡਰ ਗਏ, ਤਾਂ ਉਹਨਾਂ ਨੇ ਗਲੀ ਦੇ ਵਿੱਚ ਜਾ ਕੇ ਰੌਲਾ ਪਾ ਦਿੱਤਾ ਤੇ ਜਦੋਂ ਗੁਆਂਢੀ ਘਰ ਆਏ ਤਾਂ ਦੇਖਿਆ ਤਾਂ ਉਸ 13 ਸਾਲ ਦੀ ਬੱਚੀ ਦੀ ਜੀਵਨ ਲੀਲਾ ਸਮਾਪਤ ਹੋ ਗਈ ਸੀ, ਯਾਨੀ ਕਿ ਉਹ ਜਹਾਨੋਂ ਤੁਰ ਗਈ। ਹਾਲਾਂਕਿ ਇੱਕ ਸੀਰੀਅਲ ਦੀ ਨਕਲ ਕਰਨੀ ਉਸ ਲੜਕੀ ਨੂੰ, ਇਸ ਬੱਚੀ ਨੂੰ ਕਿੰਨੀ ਮਹਿੰਗੀ ਪੈ ਗਈ ਹੈ, ਤੁਸੀਂ ਆਪ ਹੀ ਦੇਖ ਸਕਦੇ ਹੋ। ਦਰਅਸਲ ਦੱਸ ਦਈਏ ਕਿ ਬੱਚੇ ਅਕਸਰ ਕੁਝ ਚੀਜ਼ਾਂ ਦੀ ਨਕਲ ਕਰਨ ਬਾਰੇ ਸੋਚਦੇ ਨੇ, ਪਰ ਉਹਨਾਂ ਨੂੰ ਇਹ ਨਹੀਂ ਪਤਾ ਕਿ ਉਸ ਦਾ ਅੰਦਾ ਜਿਹੜਾ ਖਮਿਆਜਾ ਕੀ ਹੋਵੇਗਾ, ਉਸ ਦਾ ਪਰਿਣਾਮ ਕੀ ਹੋਵੇਗਾ। ਇਸ ਤੋਂ ਬਾਅਦ ਜਦੋਂ ਪੁਲਿਸ ਮੌਕੇ ਤੇ ਪਹੁੰਚਦੀ ਹੈ, ਪਰਿਵਾਰਕ ਮੈਂਬਰਾਂ ਨੂੰ ਵੀ ਸੂਚਨਾ ਦਿੱਤੀ ਜਾਂਦੀ ਹੈ ਤੇ ਪਰਿਵਾਰਕ ਮੈਂਬਰ ਵੀ ਹੈਰਾਨ ਹੋ ਜਾਂਦੇ ਨੇ। ਇਸ ਤੋਂ ਬਾਅਦ ਜਿੱਥੇ ਪੋਸਟਮਾਰਟਮ ਦੇ ਲਈ ਉਸ ਬੱਚੀ ਦਾ ਜਿਹੜਾ ਸਰੀਰ ਆ ਉਹ ਭੇਜਿਆ ਜਾਂਦਾ ਹੈ ਤੇ ਉਸ ਤੋਂ ਬਾਅਦ ਫਿਰ ਮਾਪਿਆਂ ਨੂੰ ਬੱਚੀ ਸੌਂਪ ਦਿੱਤੀ ਜਾਂਦੀ ਹੈ, ਤਾਂ ਬੱਚੀ ਦਮ ਤੋੜ ਦਿੰਦੀ ਹੈ। ਆਖਰ ਹੁਣ ਪਰਿਵਾਰ ਦੇ ਉੱਤੇ ਇੱਕ ਦੁੱਖਾਂ ਦਾ ਪਹਾੜ ਟੁੱਟ ਗਿਆ ਹੈ। ਇੱਕ ਸੀਰੀਅਲ ਦੇਖਣਾ, ਦੇਖੋ ਉਸ ਪਰਿਵਾਰ ਨੂੰ, ਉਸ ਬੱਚੀ ਨੂੰ ਕਿੰਨਾ ਮਹਿੰਗਾ ਪੈ ਗਿਆ। ਸ਼ਾਇਦ ਉਸ ਬੱਚੀ ਨੂੰ ਵੀ ਨਹੀਂ ਪਤਾ ਹੋਵੇਗਾ ਕਿ ਇੱਕ ਨਕਲ ਕਰਨਾ ਉਸ ਨੂੰ ਕਿੰਨਾ ਮਹਿੰਗਾ ਪੈ ਸਕਦਾ, ਉਸ ਨਾਲ ਕੀ ਕੁਝ ਭਾਣਾ ਵਾਪਰ ਸਕਦਾ, ਉਸਨੇ ਕਦੇ ਆਪ ਵੀ ਨਹੀਂ ਸੋਚਿਆ ਹੋਵੇਗਾ। ਪਰ ਉਸ ਤੋਂ ਬਾਅਦ ਹੁਣ ਮਾਪੇ ਜਿਹੜੇ ਨੇ ਉਹ ਵੀ ਹੈਰਾਨ ਨੇ ਕਿ ਆਖਰ ਦੇਖੋ ਨਕਲ ਕਰਕੇ ਬੱਚੀ ਕਿਵੇਂ ਜੋ ਹੈ ਉਸ ਸੀਰੀਅਲ ਦੀ ਜਿਹੜੀ ਨਕਲ ਕਰ ਰਹੀ ਸੀ, ਪਰ ਉਸ ਨਾਲ ਕੀ ਹੋ ਗਿਆ। ਅਕਸਰ ਬੱਚੇ ਅਜਿਹੀਆਂ ਚੀਜ਼ਾਂ ਦੇਖਦੇ ਰਹਿੰਦੇ ਨੇ ਤਾਂ ਉਹਨਾਂ ਤੇ ਬਹੁਤ ਡੂੰਘਾ ਪ੍ਰਭਾਵ ਪੈਂਦਾ ਹੈ। ਤਾਂ ਮਾਪੇ ਜ਼ਰੂਰ ਇੱਥੇ ਸਾਵਧਾਨ ਰਹਿਣ। ਜੇਕਰ ਬੱਚੇ ਤੁਹਾਡੇ ਕੋਈ ਅਜਿਹਾ ਸੀਰੀਅਲ ਦੇਖ ਵੀ ਰਹੇ ਨੇ ਤਾਂ ਉਹਨਾਂ ਨੂੰ ਸਮਝਾਉਣਾ ਜਾਂ ਉਹ ਸੀਰੀਅਲ ਦਾ ਕੋਈ ਅਸਰ ਉਹਨਾਂ ਤੇ ਨਾ ਹੋਵੇ, ਇੱਥੇ ਮਾਪਿਆਂ ਦੀ ਜ਼ਿੰਮੇਵਾਰੀ ਬਣਦੀ ਹੈ। ਤੇ ਜੇਕਰ ਬੱਚੇ ਤੁਹਾਡੇ ਕੁਝ ਅਜਿਹਾ ਦੇਖ ਵੀ ਰਹੇ ਨੇ, ਤੁਹਾਨੂੰ ਲੱਗਦਾ ਕਿ ਉਹਨਾਂ ਤੇ ਕੁਝ ਅਸਰ ਹੋ ਰਿਹਾ ਹੈ, ਤੇ ਤੁਰੰਤ ਤੁਹਾਨੂੰ ਉਹ ਬੱਚਿਆਂ ਦੇ ਉੱਤੇ ਕੰਮ ਕਰਨਾ ਚਾਹੀਦਾ ਹੈ, ਯਾਨੀ ਕਿ ਬੱਚਿਆਂ ਨੂੰ ਉਸ ਚੀਜ਼ ਤੋਂ ਬਾਹਰ ਕੱਢ ਕੇ ਉਹਨੂੰ ਇੱਕ ਚੰਗੀ ਸਿੱਖਿਆ ਦੇਣੀ ਚਾਹੀਦੀ ਹੈ, ਸਮਝਾਉਣਾ ਚਾਹੀਦਾ ਹੈ ਕਿ ਜਿਹੜੇ ਸੀਰੀਅਲਸ ਨੇ ਉਹਨਾਂ ਦਾ ਕਦੇ ਵੀ ਅਸਰ ਆਪਣਿਆਂ ਤੇ ਨਹੀਂ ਕਰਨਾ। ਤਾਂ ਦੇਖੋ ਦੁਰਾਹੇ ਦੇ ਵਿੱਚ ਇੱਕ 13 ਸਾਲ ਦੀ ਮਾਸੂਮ ਬੱਚੀ ਨਾਲ ਕੀ ਕੁਝ ਘਟਨਾ ਵਾਪਰ ਗਈ, ਜਿੱਥੇ ਕਿ ਉਸਦੀ ਜੀਵਨ ਲੀਲਾ ਸਮਾਪਤ ਹੋ ਗਈ ਤੇ ਮੰਦਭਾਗੀ ਘਟਨਾ ਵਾਪਰੀ ਹੈ। ਪਰਿਵਾਰ ਸੋਗ ਦੇ ਵਿੱਚ ਹੈ, ਪਰਿਵਾਰ ਤੇ ਦੁੱਖਾਂ ਦਾ ਪਹਾੜ ਟੁੱਟ ਗਿਆ।